ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਰਾਜ ਬਿਜਲੀ ਬੋਰਡ ਜ਼ਮੀਨਾਂ ਵੇਚਣ ਦੇ ਕਿਨਾਰੇ ਤੇ ਆ ਗਿਆ ਤੇ ਉਹਨਾਂ ਜ਼ਮੀਨਾਂ ਵੇਚਣ ਦੇ ਵਿਰੁੱਧ ਜਿੰਨੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਉਹਨਾਂ ਨੇ 1/1/26 ਤੋਂ ਭੁੱਖ ਹੜਤਾਲ ਤੇ ਬੈਠਣਾ ਸ਼ੁਰੂ ਕਰਨਾ ਤੇ 9 ਤਰੀਕ ਤੱਕਰ ਬੈਠਣਾ ਭੁੱਖ ਹੜਤਾਲ ਤੇ, ਤੇ 21 ਤਰੀਕ ਨੂੰ, 21 ਜਨਵਰੀ ਨੂੰ ਲਾਮਿਸਾਲ ਧਰਨਾ ਹੈੱਡ ਆਫਿਸ ਅੱਗੇ। ਇਹ ਮੰਗਾਂ ਸੰਬੰਧਿਤ ਮੁਲਾਜ਼ਮਾਂ ਦੀਆਂ ਤੇ ਜ਼ਮੀਨ ਵੇਚਣ ਦੇ ਵਿਰੁੱਧ ਇਹ ਧਰਨਾ, ਲਾਮਿਸਾਲ ਧਰਨਾ। ਜੇ ਪ੍ਰਾਪਰਟੀਆਂ ਵੇਚ ਦਿੱਤੀਆਂ, ਉਸ ਵਿੱਚ ਵਾਧਾ ਕਿਵੇਂ ਹੋਊਗਾ? ਤੇ ਹੋਰ ਜੇ ਸਿਸਟਮ ਲਾਉਣਾ ਪੈ ਗਿਆ, ਉਹ ਕਿਸ ਤਰ੍ਹਾਂ ਲੱਗੂ? ਤੇ ਇਹ ਬਹੁਤ ਮਹਿੰਗਾ ਸਿਸਟਮ ਇਸ ਟਾਈਮ ਹੈਗਾ ਤੇ ਇਹ ਕੌਡੀਆਂ ਦੇ ਭਾਅ ਚੱਲਿਆ ਜਾਣਾ ਤੇ ਲੋਕਾਂ ਨੇ ਇਹ ਜ਼ਮੀਨਾਂ ਇਹ ਫਰੀ ਦਿੱਤੀਆਂ ਸਿਸਟਮ ਲਾਉਣ ਲਈ ਤੇ ਉੱਥੇ ਸਿਸਟਮ 'ਚ ਵਾਧਾ ਕਰਨ ਦਾ ਬਜਾਏ ਉਹਨੂੰ ਵੇਚਣ ਤੇ ਆ ਗਏ। ਇਸ ਕਰਕੇ ਇਹ ਸਰਕਾਰ ਦਾ ਜਿਹੜੀ ਵੀ ਇੱਕ ਜ਼ਮੀਨਾਂ ਵੇਚ ਕੇ ਉਹਨਾਂ ਫੰਡਾਂ ਤੋਂ ਦੁਰਵਰਤੋਂ ਕਰੂਗੀ, ਉਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਆ। ਤੇ ਬੇਨਤੀ ਆ ਸਰਕਾਰ ਨੂੰ ਵੀ ਜਿਹਨੇ 22 ਦੇ ਵਿੱਚ ਤੁਹਾਡੀ ਸਰਕਾਰ ਬਣੀ ਆ, ਤੁਸੀਂ ਵਾਅਦਾ ਕਰਿਆ ਤੀ ਵੀ ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਊ, ਕਿਸੇ ਭੈਣ ਦੀ ਚੁੰਨੀ ਨਹੀਂ ਉਤਰੂ, ਕਿਸੇ ਭਾਈ ਦੀ ਪੱਗ ਨਹੀਂ ਉਤਰੂ, ਤੇ ਇਸ ਪੰਜਾਬ ਨੂੰ ਇੱਕ ਲਾਮਿਸਾਲ ਪੰਜਾਬ ਬਣਾਵਾਂਗੇ। ਪਰ ਇੱਥੇ ਤਾਂ ਬਣੇ ਕੁਛ ਹੋਰ ਜਾਂਦਾ।
ਇੱਥੇ ਤਾਂ ਹਰ ਰੋਜ਼ ਧਰਨਾ, ਹਰ ਰੋਜ਼ ਧਰਨਾ, ਹਰ ਰੋਜ਼ ਟੈਂਕੀਆਂ ਤੇ ਚੜ੍ਹਨਾ, ਤੇ ਇਹ ਕੋਈ ਸਰਕਾਰ ਦੀ ਗੱਲ ਆ ਵੀ ਜਿਵੇਂ ਬੇਰੁਜ਼ਗਾਰ ਧਰਨੇ ਲਾ ਕੇ ਆਪਦੀ ਮੰਗ ਕਰ ਰਹੇ ਨੇ ਵੀ ਸਾਨੂੰ ਨੌਕਰੀ ਦਿਓ। ਨੌਕਰੀਆਂ ਬਹੁਤ ਤਦਾਦ ਵਿੱਚ ਖਾਲੀ ਨੇ ਤੇ ਉਹ ਨੌਕਰੀਆਂ ਦੀ ਭਰਪਾਈ ਕਰ ਦੇਣੀ ਚਾਹੀਦੀ ਆ। ਤੇ ਜਿਵੇਂ ਬਿਜਲੀ ਬੋਰਡ ਦੇ ਵਿੱਚ 90-95 ਤੋਂ ਪਹਿਲਾਂ ਲਗਭਗ 1.25 ਲੱਖ ਦੇ ਤਕਰੀਬ ਮੁਲਾਜ਼ਮ ਤੇ, ਅੱਜ ਕੱਲ੍ਹ ਕਿੰਨੇ ਚਾਹੀਦੇ ਤੇ 2.5 ਲੱਖ ਤੋਂ ਉੱਪਰ। ਇੰਨਾ ਲੋਡ ਵਧਿਆ, ਇੰਨੇ ਕਨੈਕਸ਼ਨ ਵਧੇ, ਪਰ ਕੰਮ ਕਿੰਨੇ ਕਰ ਰਹੇ ਨੇ? 35,000 ਦੇ ਲਗਭਗ ਕੋਲ। ਵੀ ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਕਿਹੜਾ ਵੇਚਣ ਦਾ ਇਰਾਦਾ ਉਹ ਛੱਡੇ ਤੇ ਆਪਦੇ ਸਿਸਟਮ ਦੇ ਵਿੱਚ ਸੁਧਾਰ ਕਰਕੇ ਉਹਨੂੰ ਸਿਸਟਮ ਨੂੰ ਹੋਰ ਵਧੀਆ ਬਣਾ ਕੇ ਤੇ ਇੰਜੀਨੀਅਰਾਂ ਦੇ ਨਾਲ, ਮੁਲਾਜ਼ਮ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਉਹ ਇਸ ਸਿਸਟਮ ਨੂੰ ਹੋਰ ਵਧੀਆ ਬਣਾ ਸਕਦੇ ਹੋ ਤੇ ਬਣਾਇਆ ਜਾਵੇ। ਤੇ ਮੁਲਾਜ਼ਮਾਂ ਦੀਆਂ ਮੰਗਾਂ ਉਹ ਤਾਂ ਤੁਸੀਂ ਲਮਕਾ ਅਵਸਥਾ ਵਿੱਚ ਨੇ। ਇੱਕ ਇੱਕ 16 ਦਾ ਏਰੀਅਲ ਉਹ ਤੁਸੀਂ 26 ਤੇ ਲੈ ਗਏ, 26 ਤੋਂ ਵੀ ਅੱਗੇ 42 ਕਿਸ਼ਤਾਂ ਕਿੰਨੇ ਸਾਲ ਬਣਦੇ ਨੇ? ਇਹ ਤਾਂ ਤੁਸੀਂ ਮੁਲਾਜ਼ਮਾਂ ਦੀ ਕਿਹੜੀ ਗੱਲ ਕਰੇ ਕਰਦੇ ਤੇ ਵੀ ਕਦੇ ਵੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਤੁਸੀਂ ਤਾਂ ਕੋਈ ਡੀਏ ਵੀ ਸਾਰਾ ਜਾਮ ਕਰਕੇ ਰੱਖ ਦਿੱਤਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਜਿੰਨੇ ਮਸਲੇ ਨੇ ਉਹਨਾਂ ਨੂੰ ਤੁਰੰਤ ਹੱਲ ਕਰੋ, ਨਹੀਂ ਤਾਂ ਹੋਰ ਸੰਘਰਸ਼ ਤੇਜ਼ ਹੋਊਗਾ, ਹੋਰ ਸੰਘਰਸ਼ ਦਾ ਪੜਾਅ ਵਧੂਗਾ। ਧੰਨਵਾਦ।